ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਟ ਜੋ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਅੰਡਰ ਹੀ ਖੰਨਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਅੱਜ ਮਿਲੀ ਹੈ ਕੱਲ ਮਾਛੀਵਾੜਾ ਵਿਖੇ ਤਕਰੀਬਨ 5:30 ਵਜੇ ਇੱਕ ਵਿਕਾਸ ਨਾਮ ਦੇ ਪਰਸਨ ਨੇ ਸਾਨੂੰ ਇਤਲਾਹ ਦਿੱਤੀ ਕਿ ਉਹਦਾ 2.5 ਸਾਲ ਦਾ ਬੱਚਾ ਜਿਹਦੇ ਨਾਲ ਲਕਸ਼ ਹੈ ਉਹ ਗੁੰਮ ਹੋ ਗਏ ਤੇ ਉਹਨੂੰ ਗਵਾਚ ਲਿਆ ਦੁਪਹਿਰੇ ਜਦੋਂ ਉਹ ਆਪਣੀ ਦਾਦੀ ਦੇ ਨਾਲ ਕਿਸੇ ਲੋਕਲ ਕਿਰੀਆਨਾ ਸਟੋਰ ਤੇ ਸਮਾਨ ਖਰੀਦਣ ਗਿਆ ਸੀਗਾ ਜਿਵੇਂ ਹੀ ਪੁਲਿਸ ਨੂੰ ਇਤਲਾ ਮਿਲੀ ਇਮੀਡੀਟਲੀ 175 ਨੰਬਰ ਐਫਆਰ ਪੁਲਿਸ ਸਟੇਸ਼ਨ ਮਾਛੀਵਾੜਾ ਪੁਲਿਸ ਨੇ ਦਰਜ ਕੀਤੀ ਤੇ ਤਫਤੀਸ਼ ਸ਼ੁਰੂ ਕੀਤੀ ਇਨੀਸ਼ੀਅਲ ਤਫਤੀਸ਼ ਦੇ ਦੌਰਾਨ ਹੀ ਸੀਸੀਟੀ ਫੁਟੇਜ ਜਦੋਂ ਪੁਲਿਸ ਨੇ ਚੈੱਕ ਕੀਤੀ ਉੱਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ-ਦਿਸਦੇ ਹੈ ਉਸੇ ਲੋਕੇਸ਼ਨ 'ਤੇ ਜਿੱਥੋਂ ਜੋ ਬੱਚਾ ਹੈ ਲਖਸ਼ ਉਹ ਜਿਸ ਲੋਕੇਸ਼ਨ 'ਤੇ ਆਖਰੀ ਵਾਰੀ ਦੇਖਾ ਗਿਆ ਸੀਗਾ ਤੇ ਜਦੋਂ ਉਹਨ ਪਰਸਨ ਨੂੰ ਟ੍ਰੇਸ ਕਰਕੇ ਉਹਨਾਂ ਦੇ ਪੁੱਛਕਿਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਆ ਜੋ 2.5 ਸਾਲ ਦਾ ਬੱਚਾ ਲਖਸ਼ ਉਹਨੂੰ ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾ ਦੀ ਲੇਡੀ ਨੂੰ ਵੇਚ ਦਿੱਤਾ ਹੈ ਤੇ ਜੋ ਇਹ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਨਾ ਨੇ 9000 ਰੁਪਏ ਤਾ ਜੀਪੇ ਰਾਹੀ ਉਹ ਅਭੀ ਤੱਕ ਹਮਾਰੀ ਤੋਂ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ 70000 ਰੁਪਏ 50000 ਰੁਪਏ ਕੈਸ਼ ਇਹਨਾਂ ਨੇ ਲੈ ਕੇ ਫਿਰ ਜੋ ਬਬੀਤਾ ਹੈ ਇਹਨੇ ਅੱਗੇ ਆਪਣੀ ਸਿਸਟਰ ਜਿਹਦਾ ਨਾਮ ਸਰਿਤਾ ਹੈ ਜਿਹਦੇ ਕੋਲ ਬੱਚੇ ਨਹੀਂ ਹੈ ਉਹਨੂੰ ਅੱਗੇ ਦਿੱਤਾ ਸੀਗਾ ਸਰਿਤਾ ਬੱਚੇ ਆਪਣੇ ਹਸਬੰਡ ਦੇ ਨਾਲ ਬੱਚੇ ਨੂੰ ਲੈ ਕੇ ਆ ਜੋ ਪਿਛੇ ਰਾਜਸਥਾਨ ਦੀ ਬੈਕਗਰਾਉਂਡ ਜਿਨ੍ਹਾਂ ਦੀ ਹੈਗੀ ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ ਤੇ ਟੈਕਨੀਕਲੀ ਆ ਇਹਨੂੰ ਟ੍ਰੇਸ ਕਰਦੇ ਹੋਏ ਸਾਨੂੰ ਲੋਕੇਸ਼ਨ ਰਾਜਸਥਾਨ ਦੀ ਮਿਲੀ ਤੇ ਅਸੀਂ ਰਾਜਸਥਾਨ ਪੁਲਿਸ ਦੇ ਨਾਲ ਵੀ ਟਾਈਪ ਕੀਤਾ ਉਦੋਂ ਬਾਅਦ ਇਹਦੀ ਲੋਕੇਸ਼ਨ ਫਿਰ ਸਿਰਸਾ ਦੀ ਆਈ ਤੇ ਫਾਈਨਲੀ ਸਿਰਸਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬੱਚੇ ਨੂੰ ਉਹਦੇ ਕਿਡਨੈਪਰ ਦੇ ਨਾਲ ਪੂਰਪੂਰ ਰਿਕਵਰ ਕੀਤਾ ਗਿਆ ਤੇ ਇਸ ਪੂਰੀ ਕੀ ਪੂਰੀ ਜੋ ਕਿਡਨੈਪਿੰਗ ਦੇ ਜੋ ਇਨਸੀਡੈਂਟ ਹੈਗਾ ਇਹਦੇ ਵਿੱਚ ਦੋਨੋਂ ਕਿਡਨੈਪਰ ਲੇਡੀ ਜਿਹਨੇ ਬੱਚੇ ਨੂੰ ਖਰੀਦਾ ਸੀਗਾ ਉਹਦਾ ਹਸਬੰਡ ਤੇ ਜਿਸ ਲੇਡੀ ਤੇ ਉਹਦੇ ਹਸਬੰਡ ਨੇ ਫਾਈਨਲੀ ਬੱਚੇ ਨੂੰ ਲੈ ਕੇ ਪੰਜਾਬ ਤੋਂ ਸਿਰਸਾ ਤੱਕ ਜੋ ਗਏ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬੱਚੇ ਨੂੰ ਸੇਫਲੀ ਰਿਕਵਰ ਕਰਕੇ ਉਹਦੇ ਮਾਪਿਓ ਨੂੰ ਸੌਂਪ ਦਿੱਤਾ ਗਿਆ ਤੇ ਕਿੰਨੀ ਦੇਰ ਤੱਕ ਸਮਾਂ ਲੱਗਿਆ ਇਸ ਦੇ ਵਿੱਚ ਇਦੇ ਵਿੱਚ ਲੈਸ ਥੈਨ ਆਈ ਥਿੰਕ 12 ਘੰਟੇ ਕਿਉਂਕਿ ਪੁਲਿਸ ਨੂੰ ਇਤਲਾ ਮਿਲੀ ਸਵੇਰੇ ਅਰਲੀ ਮਾਰਨਿੰਗ ਤੱਕ ਬੱਚਾ ਰਿਕਵਰ ਹੋ ਗਿਆ ਸੀਗਾ 8:30 ਵਜੇ ਦੇ ਤਕਰੀਬਨ 8:30 9:00 ਵਜੇ ਦੇ ਤਕਰੀਬਨ ਬੱਚਾ ਰਿਕਵਰ ਹੋ ਗਿਆ ਸੀਗਾ ਤੇ ਹੁਣ ਸਿਰਸਾ ਤੋਂ ਹੁਣੇ ਫਿਰ ਪੁਲਿਸ ਪਾਰਟੀ ਹੁਣ ਲੈ ਕੇ ਬੱਚੇ ਨੂੰ ਪਹੁੰਚੀ ਤੇ ਉਹਦੇ ਪੇਰੈਂਟਸ ਨੂੰ ਸੌਂਪਤਾ ਗਿਆ ਤੇ ਕਿੰਨੇ ਲੋਕ ਗ੍ਰਿਫਤਾਰ ਹੋਏ ਇਸ ਕੇਸ ਵਿੱਚ ਇਸ ਦੇ ਵਿੱਚ 6 ਟੋਟਲ ਪਰਸਨ ਗ੍ਰਿਫਤਾਰ ਹੋਏ ਦੋ ਮੁੰਡੇ ਜਨਾ ਦਾ ਨਾਮ ਰਮੇਸ਼ ਤੇ ਚੰਦਨ ਸਹਾਣੀ ਇਹ ਇਹਨਾਂ ਨੂੰ ਇਨੀਸ਼ੀਅਲੀ ਅਰੈਸਟ ਕੀਤਾ ਗਿਆ ਇਹਦੇ ਨਾਲ ਨਾਲ ਬਬੀਤਾ ਤੇ ਉਹਦਾ ਹਸਬੰਡ ਜਨਾਤ ਤੇ ਰੀਤਾ ਦੇਵੀ ਤੇ ਉਹਦਾ ਉਹਦਾ ਹਸਬੰਡ ਸੰਤੋਸ਼ ਸਾਨੀ ਇਹ 6 6 ਪਰਸਨ ਨੂੰ ਅਰੈਸਟ ਕੀਤਾ ਗਿਆ ਬੱਚੇ ਨੂੰ ਰਿਕਵਰ ਕਰ ਲਿਆ ਜਿਹੜੇ ਬੱਚੇ ਚੱਕੇ ਨਹੀਂ ਜਿਹਨਾਂ ਚੱਕਿਆ ਸੀਗਾ ਪਹਿਲਾਂ ਵੀ ਇਹ ਜਾਂ ਕੋਈ ਹਰਕਤ ਕੀਤੀ ਉਹਨੂੰ ਨਹੀਂ ਕਹਾਂਗੇ ਨਹੀਂ ਨਹੀਂ ਐਸਾ ਹਜੇ ਤੱਕ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਾਈਮ ਰਿਕਾਰਡ ਸਾਹਮਣੇ ਨਹੀਂ ਆਇਆ ਆ ਜੋ ਕਿਡਨੈਪਰਸ ਸੀਗੇ ਤੇ ਉਹ ਉਹ ਇਹਨਾਂ ਦੇ ਬੱਚੇ ਦੇ ਗਵੰਡੀ ਹੈ ਤੇ ਜਾਣਦੇ ਸੀਗੇ ਤੇ ਇਨ ਫੈਕਟ ਜਦੋਂ ਪੁਲਿਸ ਬੱਚੇ ਨੂੰ ਲਾਭਰੀ ਸੀਗੀ ਫੈਮਲੀ ਜਦੋਂ ਲਬਰੀ ਸੀਗੀ ਤੇ ਉਹ ਫੈਮਲੀ ਦੇ ਨਾਲ ਨਾਲ ਹੀ ਸਰਚ ਵੀ ਕਰਾਰੇ ਸੀਗੇ ਤਾਂ ਕਿ ਉਹ ਪੂਰਾ ਧਿਆਨ ਰੱਖ ਸਕਣ ਕਿ ਕਿੱਥੇ ਤੱਕ ਸਰਚ ਦੀ ਕਾਰਵਾਈ ਪਹੁੰਚੀ ਤੇ ਕਿੱਥੇ ਤੇ ਪੁਲਿਸ ਦੀ ਤਫਤੀਸ਼ ਪਹੁੰਚੀ ਹੈ। ਬਿਲਕੁਲ ਸੇਫ ਰੀਆ ਜੀ ਬਿਲਕੁਲ ਸੇਫ ਤੇ ਆਪ ਆਪਣੇ ਮਾਪਿਓ ਉਹਦੇ ਕੋਲ ਹੁਣ ਬੱਚਾ ਪਹੁੰਚ ਗਿਆ। ਠੀਕ ਹੈ ਜੀ